ਇਹ ਰਿਗਾਰਡਿੰਗ ਟ੍ਰੈਫਿਕ ਚੈਕਿੰਗ ਕਰਾ ਰਹੇ ਹਾਂ ਜੀ, ਜਿਹੜੀ ਨਵੀਂ ਅਮੈਂਡਮੈਂਟ ਹੋਈ ਹੈ ਨਾ ਟ੍ਰੈਫਿਕ ਦੇ ਰਿਗਾਰਡਿੰਗ, ਜਿਵੇਂ ਮਾਈਨਰ ਬੱਚਾ ਹੈ, ਉਹ ਜੇ ਵਹੀਕਲ ਚਲਾਉਂਦਾ, ਹਾਲੇ ਤਾਂ ਵੈਸੇ ਉਹਨਾਂ ਨੂੰ ਟਾਈਮ ਦਿੱਤਾ ਅਸੀਂ ਵੀ ਥੋੜਾ 18 ਤਰੀਕ ਤੱਕ ਦਾ ਦਿੱਤਾ, 20 ਤਰੀਕ ਤੱਕ ਦਾ ਟਾਈਮ ਦਿੱਤਾ ਹੋਇਆ। 20 ਤਰੀਕ ਤੱਕ ਹਲੇ ਅਸੀਂ ਚਲਾਨਿੰਗ ਨਹੀਂ ਕਰ ਰਹੇ, ਅਦਰਵਾਈਜ਼ ਉਹ ਤੋਂ ਬਾਅਦ 'ਚ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਤੇ ਜਿਹੜੇ ਉਹ ਉਹਨਾਂ ਦੇ ਪੇਰੈਂਟਸ ਹੈਗੇ ਜਾਂ ਜਿਹੜਾ ਵੀ ਗੱਡੀ ਦੇ ਵਹੀਕਲ ਦਾ ਓਨਰ ਹੋਊਗਾ, ਜੋ ਵੀ ਉਹਦੇ ਅਗੇਂਸਟ ਵੀ ਜੋ ਵੀ ਹੈ ਲੀਗਲ ਐਕਸ਼ਨ ਉਹ ਲਿੱਤਾ ਜਾਊਗਾ। ਬਾਕੀ ਜਿਹੜੇ ਅਮੈਂਡਮੈਂਟ ਦੇ ਵਿੱਚ ਫਾਈਨਸ ਵਧਾਏ ਆ, ਉਹ ਅਸੀਂ ਅਵੇਅਰ ਵੀ ਕਰ ਰਹੇ ਹਾਂ ਤੇ ਚਲਾਨਿੰਗ ਵੀ ਕਰ ਰਹੇ ਹਾਂ।
ਤੇ ਸਰ, ਜਿੱਦਾਂ ਕਿ ਸਕੂਲਾਂ ਦੇ ਬਾਹਰ ਜਿਹੜੇ ਬੱਚੇ ਨੇ, ਕਈ ਹੁੱਲੜਬਾਜ਼ੀ ਕਰਦੇ ਨੇ ਬੁਲਟ ਵਾਲੇ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਊਗਾ? ਕਿਉਂਕਿ
ਆਲਰੇਡੀ ਜਿਹੜਾ ਸਕੂਲ ਟਾਈਮਿੰਗਸ ਤੇ ਹੈ, ਅਸੀਂ ਡਿਪਲੋਇਮੈਂਟ ਕਰ ਰਹੇ ਹਾਂ।
ਜੀ।
ਜਿਵੇਂ ਸਰ ਬੱਚਿਆਂ ਵੱਲੋਂ ਸਰ ਸਲਾਂਸਰ ਵਗੈਰਾ ਮੋਡੀਫਾਈ ਕਰਕੇ ਪਟਾਕੇ ਮਾਰੇ ਜਾ ਰਹੇ ਨੇ, ਉਹਨਾਂ ਲਈ ਸਰ ਕੀ ਮੈਸੇਜ ਦੋਗੇ ਤੁਸੀਂ?
ਉਹ ਆਲਰੇਡੀ ਮੇਰੇ ਖਿਆਲ 'ਚ ਖੰਨੇ ਦੇ ਵਿੱਚ ਬਹੁਤ ਘੱਟ ਹੈ। ਅਸੀਂ ਪਹਿਲਾਂ ਇਹ ਮੁਹਿੰਮ ਚਲਾ ਚੁੱਕੇ ਹਾਂ ਤੇ ਬਹੁਤ ਜ਼ਿਆਦਾ ਘੱਟ ਹੈ। ਇਹ ਰਿਗਾਰਡਿੰਗ ਟ੍ਰੈਫਿਕ ਚੈਕਿੰਗ ਕਰਾ ਰਹੇ ਹਾਂ ਜੀ, ਜਿਹੜੀ ਨਵੀਂ ਅਮੈਂਡਮੈਂਟ ਹੋਈ ਹੈ ਨਾ ਟ੍ਰੈਫਿਕ ਦੇ ਰਿਗਾਰਡਿੰਗ, ਜਿਵੇਂ ਮਾਈਨਰ ਬੱਚਾ ਹੈ, ਉਹ ਜੇ ਵਹੀਕਲ ਚਲਾਉਂਦਾ, ਹਾਲੇ ਤਾਂ ਵੈਸੇ ਉਹਨਾਂ ਨੂੰ ਟਾਈਮ ਦਿੱਤਾ ਅਸੀਂ ਵੀ ਥੋੜਾ 18 ਤਰੀਕ ਤੱਕ ਦਾ ਦਿੱਤਾ, 20 ਤਰੀਕ ਤੱਕ ਦਾ ਟਾਈਮ ਦਿੱਤਾ ਹੋਇਆ। 20 ਤਰੀਕ ਤੱਕ ਹਲੇ ਅਸੀਂ ਚਲਾਨਿੰਗ ਨਹੀਂ ਕਰ ਰਹੇ, ਅਦਰਵਾਈਜ਼ ਉਹ ਤੋਂ ਬਾਅਦ 'ਚ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਤੇ ਜਿਹੜੇ ਉਹ ਉਹਨਾਂ ਦੇ ਪੇਰੈਂਟਸ ਹੈਗੇ ਜਾਂ ਜਿਹੜਾ ਵੀ ਗੱਡੀ ਦੇ ਵਹੀਕਲ ਦਾ ਓਨਰ ਹੋਊਗਾ, ਜੋ ਵੀ ਉਹਦੇ ਅਗੇਂਸਟ ਵੀ ਜੋ ਵੀ ਹੈ ਲੀਗਲ ਐਕਸ਼ਨ ਉਹ ਲਿੱਤਾ ਜਾਊਗਾ। ਬਾਕੀ ਜਿਹੜੇ ਅਮੈਂਡਮੈਂਟ ਦੇ ਵਿੱਚ ਫਾਈਨਸ ਵਧਾਏ ਆ, ਉਹ ਅਸੀਂ ਅਵੇਅਰ ਵੀ ਕਰ ਰਹੇ ਹਾਂ ਤੇ ਚਲਾਨਿੰਗ ਵੀ ਕਰ ਰਹੇ ਹਾਂ।
ਤੇ ਸਰ, ਜਿੱਦਾਂ ਕਿ ਸਕੂਲਾਂ ਦੇ ਬਾਹਰ ਜਿਹੜੇ ਬੱਚੇ ਨੇ, ਕਈ ਹੁੱਲੜਬਾਜ਼ੀ ਕਰਦੇ ਨੇ ਬੁਲਟ ਵਾਲੇ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਊਗਾ? ਕਿਉਂਕਿ
ਆਲਰੇਡੀ ਜਿਹੜਾ ਸਕੂਲ ਟਾਈਮਿੰਗਸ ਤੇ ਹੈ, ਅਸੀਂ ਡਿਪਲੋਇਮੈਂਟ ਕਰ ਰਹੇ ਹਾਂ।
ਜੀ।
ਜਿਵੇਂ ਸਰ ਬੱਚਿਆਂ ਵੱਲੋਂ ਸਰ ਸਲਾਂਸਰ ਵਗੈਰਾ ਮੋਡੀਫਾਈ ਕਰਕੇ ਪਟਾਕੇ ਮਾਰੇ ਜਾ ਰਹੇ ਨੇ, ਉਹਨਾਂ ਲਈ ਸਰ ਕੀ ਮੈਸੇਜ ਦੋਗੇ ਤੁਸੀਂ?
ਉਹ ਆਲਰੇਡੀ ਮੇਰੇ ਖਿਆਲ 'ਚ ਖੰਨੇ ਦੇ ਵਿੱਚ ਬਹੁਤ ਘੱਟ ਹੈ। ਅਸੀਂ ਪਹਿਲਾਂ ਇਹ ਮੁਹਿੰਮ ਚਲਾ ਚੁੱਕੇ ਹਾਂ ਤੇ ਬਹੁਤ ਜ਼ਿਆਦਾ ਘੱਟ ਹੈ। ਇਹ ਰਿਗਾਰਡਿੰਗ ਟ੍ਰੈਫਿਕ ਚੈਕਿੰਗ ਕਰਾ ਰਹੇ ਹਾਂ ਜੀ, ਜਿਹੜੀ ਨਵੀਂ ਅਮੈਂਡਮੈਂਟ ਹੋਈ ਹੈ ਨਾ ਟ੍ਰੈਫਿਕ ਦੇ ਰਿਗਾਰਡਿੰਗ, ਜਿਵੇਂ ਮਾਈਨਰ ਬੱਚਾ ਹੈ, ਉਹ ਜੇ ਵਹੀਕਲ ਚਲਾਉਂਦਾ, ਹਾਲੇ ਤਾਂ ਵੈਸੇ ਉਹਨਾਂ ਨੂੰ ਟਾਈਮ ਦਿੱਤਾ ਅਸੀਂ ਵੀ ਥੋੜਾ 18 ਤਰੀਕ ਤੱਕ ਦਾ ਦਿੱਤਾ, 20 ਤਰੀਕ ਤੱਕ ਦਾ ਟਾਈਮ ਦਿੱਤਾ ਹੋਇਆ। 20 ਤਰੀਕ ਤੱਕ ਹਲੇ ਅਸੀਂ ਚਲਾਨਿੰਗ ਨਹੀਂ ਕਰ ਰਹੇ, ਅਦਰਵਾਈਜ਼ ਉਹ ਤੋਂ ਬਾਅਦ 'ਚ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਤੇ ਜਿਹੜੇ ਉਹ ਉਹਨਾਂ ਦੇ ਪੇਰੈਂਟਸ ਹੈਗੇ ਜਾਂ ਜਿਹੜਾ ਵੀ ਗੱਡੀ ਦੇ ਵਹੀਕਲ ਦਾ ਓਨਰ ਹੋਊਗਾ, ਜੋ ਵੀ ਉਹਦੇ ਅਗੇਂਸਟ ਵੀ ਜੋ ਵੀ ਹੈ ਲੀਗਲ ਐਕਸ਼ਨ ਉਹ ਲਿੱਤਾ ਜਾਊਗਾ। ਬਾਕੀ ਜਿਹੜੇ ਅਮੈਂਡਮੈਂਟ ਦੇ ਵਿੱਚ ਫਾਈਨਸ ਵਧਾਏ ਆ, ਉਹ ਅਸੀਂ ਅਵੇਅਰ ਵੀ ਕਰ ਰਹੇ ਹਾਂ ਤੇ ਚਲਾਨਿੰਗ ਵੀ ਕਰ ਰਹੇ ਹਾਂ।
ਤੇ ਸਰ, ਜਿੱਦਾਂ ਕਿ ਸਕੂਲਾਂ ਦੇ ਬਾਹਰ ਜਿਹੜੇ ਬੱਚੇ ਨੇ, ਕਈ ਹੁੱਲੜਬਾਜ਼ੀ ਕਰਦੇ ਨੇ ਬੁਲਟ ਵਾਲੇ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਊਗਾ? ਕਿਉਂਕਿ
ਆਲਰੇਡੀ ਜਿਹੜਾ ਸਕੂਲ ਟਾਈਮਿੰਗਸ ਤੇ ਹੈ, ਅਸੀਂ ਡਿਪਲੋਇਮੈਂਟ ਕਰ ਰਹੇ ਹਾਂ।
ਜੀ।
ਜਿਵੇਂ ਸਰ ਬੱਚਿਆਂ ਵੱਲੋਂ ਸਰ ਸਲਾਂਸਰ ਵਗੈਰਾ ਮੋਡੀਫਾਈ ਕਰਕੇ ਪਟਾਕੇ ਮਾਰੇ ਜਾ ਰਹੇ ਨੇ, ਉਹਨਾਂ ਲਈ ਸਰ ਕੀ ਮੈਸੇਜ ਦੋਗੇ ਤੁਸੀਂ?
ਉਹ ਆਲਰੇਡੀ ਮੇਰੇ ਖਿਆਲ 'ਚ ਖੰਨੇ ਦੇ ਵਿੱਚ ਬਹੁਤ ਘੱਟ ਹੈ। ਅਸੀਂ ਪਹਿਲਾਂ ਇਹ ਮੁਹਿੰਮ ਚਲਾ ਚੁੱਕੇ ਹਾਂ ਤੇ ਬਹੁਤ ਜ਼ਿਆਦਾ ਘੱਟ ਹੈ।